Hello ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ। ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸ਼ਾਮ ਦਾ ਹੀ ਟਾਈਮ ਆਗਾ। ਇੱਥੇ ਦਿਨ ਸੀਗਾ ਮੰਗਲਵਾਰ, ਨਹੀਂ ਸੋਮਵਾਰ, ਸੋਮਵਾਰ ਸ਼ਾਮ ਦਾ ਹੀ ਕਲਿੱਪ ਆ ਇਹ। ਜਿਸ ਦਿਨ ਮੈਂ ਆਪਣਾ ਵਿੰਡੋ ਵਾਲਾ ਹੈ ਨਾ ਕੰਮ ਸ਼ੁਰੂ ਕੀਤਾ ਸੀ, ਉਸ ਦਿਨ ਸ਼ਾਮ ਦਾ ਹੀ ਆ ਇਹ। ਇੱਥੇ ਮੈਂ ਜਿਹੜਾ ਇਹ ਥਮਲਾ ਸੀਗਾ, ਇਹ ਥਮਲੇ ਨੂੰ ਮਤਲਬ ਕਿ ਆਪਾਂ ਜਦੋਂ ਜਿਹੜੀ ਇਹ ਜਾਲੀ ਲਗਵਾਈ ਸੀਗੀ ਹੈ ਨਾ, ਉਦੋਂ ਥੋੜ੍ਹਾ ਬਹੁਤਾ ਇਹਦਾ ਮਤਲਬ ਕਿ ਉਸ ਤੋਂ ਬਾਅਦ ਪੇਂਟ ਵਗੈਰਾ ਉਤਰ ਗਿਆ ਸੀਗਾ ਅਤੇ ਉਹੀ ਲੱਗੀ ਸੀਗੀ ਪੇਂਟ ਕਰਨ। ਥੋੜ੍ਹਾ ਜਿਹਾ ਇਹ ਨਾ ਲੱਗਦਾ ਸੀ, ਗੰਦਾ ਜਿਹਾ ਲੱਗਦਾ ਸੀ। ਮੈਂ ਕਿਹਾ ਵੀ ਚੱਲ ਮੰਗਵਾਇਆ ਤਾਂ ਹੈ ਹੀ ਆ ਹੁਣ, ਵੀ ਜਿਹੜੇ ਥੋੜ੍ਹੇ ਮੋਟੇ ਜਿੱਥੋਂ ਜਿੱਥੋਂ ਉਤਰਿਆ ਹੋਇਆ ਪੇਂਟ ਹੈ ਨਾ, ਵੀ ਸਾਰੇ ਤਾਂ ਨਹੀਂ ਕਰਵਾ ਸਕਦੇ ਜੀ। ਹੁਣ ਦੇਖੋ ਨਾ, ਨਾ ਹੀ ਮਤਲਬ ਘਰ ਦਾ ਕੁਛ ਪਤਾ ਨਹੀਂ ਕਦੋਂ ਬਣਨਾ, ਕਦੋਂ ਸ਼ੁਰੂ ਹੋਣਾ, ਕੋਈ ਪਤਾ ਨਹੀਂ ਹੈਗਾ। ਪਰ ਇਹ ਆ ਵੀ ਆਪਾਂ ਹੁਣ ਦੁਬਾਰਾ ਇੰਨੇ ਪੈਸੇ ਨਹੀਂ ਖਰਾਬ ਕਰ ਸਕਦੇ, ਕਿਉਂਕਿ ਪੇਂਟ ਦੇ ਉੱਪਰ ਵੀ ਜਦੋਂ ਐਡੇ ਘਰ ਨੂੰ ਆਪਾਂ ਪੇਂਟ ਕਰਵਾਉਂਦੇ ਹਾਂ ਤਾਂ 30 ਤੋਂ 40 ਹਜ਼ਾਰ ਰੁਪਈਆ ਜਿਹੜਾ ਨੋਰਮਲੀ ਗੱਲ ਆ ਵੀ ਲੱਗ ਜਾਂਦਾ ਹੈ ਨਾ। ਤਾਂ ਕਰਕੇ ਆਪਾਂ ਨਹੀਂ ਕਰਵਾ ਰਹੇ। ਪਰ ਛੋਟਾ ਜਿਹਾ ਹੀ ਇੱਕ 5 ਲੀਟਰ ਦਾ ਹੀ ਮੰਗਵਾਇਆ, ਜਾਣੀ ਕਿ ਮੈਂ ਬਾਲਟੀ ਜੀ। ਪਰ ਜਿੱਥੋਂ ਜਿੱਥੋਂ ਉਤਰਿਆ ਹੋਇਆ ਉੱਥੇ ਉੱਥੇ ਆਪਾਂ ਦੇਖੋ ਕਰ ਦੇਵਾਂਗੇ ਹੈ ਨਾ। ਅਤੇ ਉਹ ਵਾਲੀ ਕੰਧ ਸੀ ਜਿਹੜੀ ਥਮਲਾ ਸੀ ਜਾਣੀ ਕਿ ਉਹ ਵੀ ਸੁੱਕ ਗਿਆ। ਅਤੇ ਇੱਧਰੋਂ ਦੇਖੋ ਕਿੰਨਾ ਸੋਹਣਾ ਲੱਗਣ ਲੱਗ ਗਿਆ ਥੋੜ੍ਹੇ ਜਿਹੇ ਪੇਂਟ ਦੇ ਨਾਲ। ਦੇਖੋ, ਪਹਿਲਾਂ ਵੀ ਤੁਸੀਂ ਦੇਖਿਆ, ਹੁਣ ਵੀ ਦੇਖੋ ਨਾ, ਸੋਹਣਾ ਲੱਗਣ ਲੱਗ ਗਿਆ। ਮੈਨੂੰ ਤਾਂ ਵਾਈਟ ਵਾਈਟ ਜਿਹਾ ਹਾਊਸ ਲੱਗਣ ਲੱਗਿਆ ਆਪਣਾ ਇੰਨੇ ਕੁ ਨਾਲ ਹੀ। ਆ ਦੇਖੋ, ਅੱਜ ਤਾਂ ਸਾਰਾ ਉਤਰਿਆ ਹੋਇਆ ਸੀਗਾ, ਸਾਰੇ ਪੇਂਟ ਕਰਤਾ ਮੈਂ। ਆਹ ਦੇਖੋ, ਇੱਥੋਂ ਵੀ ਸਾਰਾ ਉਤਰਿਆ ਹੋਇਆ ਸੀ, ਆਹ ਵਾਲੀ ਸਾਈਡ ਤੋਂ ਵੀ ਸਾਰਾ ਉਤਰਿਆ ਹੋਇਆ ਸੀ, ਸਾਰਾ ਪੇਂਟ ਕਰਤਾ ਤੇ ਦੇਖੋ ਕਿੰਨਾ ਸੋਹਣਾ ਲੱਗਣ ਲੱਗ ਗਿਆ ਹਨਾ। ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਕੰਮ ਕਰਦੇ ਨਹੀਂ ਥੱਕਦੇ। ਲਓ ਜੀ, ਪਿਆਜ਼ ਆਪਣੇ ਹੋ ਚੁੱਕੇ ਨੇ ਤੇ ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਤੇ ਜਿਹੜੇ ਭਿੰਡੀਆਂ ਵਿੱਚ ਹੀ ਮਿਰਚਾਂ ਕੱਟਤੀਆਂ ਸੀਗੀਆਂ, ਉਹ ਮਿਕਸ ਕਰ ਦਿੰਦੇ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਇਕੱਲਾ ਨਮਕ ਪਾ ਦਿੰਦੇ ਹਾਂ, ਬਾਕੀ ਮਸਾਲੇ ਬਾਅਦ ਵਿੱਚ ਐਡ ਕਰਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ ਤੇ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ ਫੁਲਕੇ।
ਨਿੰਬੂ ਬਹੁਤ ਮਹਿੰਗੇ ਹੋ ਗਏ ਹਨਾ। ਲਓ ਜੀ, ਆਹ ਆਪਾਂ ਇਹਦੇ ਵਿੱਚ ਨਿੰਬੂ ਕੱਢਤੇ, ਟਮਾਟਰ ਕਲੇਰ ਸਾਹਿਬ ਲੈ ਕੇ ਆਏ ਨੇ। ਆਹ ਮੰਗਾਈਆਂ ਨੇ ਥੋੜ੍ਹੀਆਂ ਅਚਾਰ ਵਾਲੀਆਂ ਮਿਰਚਾਂ ਤੇ ਗੰਢਿਆਂ ਦਾ ਗੱਟਾ। ਕਿੰਨੇ ਦਾ ਦਿੱਤਾ ਗਾ?
ਭੈਣਾਂ ਵੀ ਭਾਵੇਂ ਸਾੜੀਆਂ ਪਾਈਆਂ ਹੋਈਆਂ ਹਨ, ਪਰ ਅੰਮ੍ਰਿਤ ਛਕੇ ਹੋਏ ਹਨ।
ਆਵਾਜ਼ ਘੱਟ ਕਰਿਓ ਜੀ।
ਇਹ ਭਾਂਡੇ ਰੱਖਣ ਵਾਸਤੇ।
ਕਿੰਨੇ ਦਾ ਦਿੱਤਾ ਗੱਟਾ? 870 ਦਾ ਗੱਟਾ। 34 ਕਿਲੋ ਕਿ 35 ਕਿਲੋ? 35 ਕਿਲੋ ਦਾ। ਲਓ ਜੀ, ਟਮਾਟਰ ਆ ਗਏ, ਆ ਗਈਆਂ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਧੋ ਕੇ ਰੱਖ ਦਾਂਗੇ, ਇਹਨਾਂ ਦਾ ਪਾਵਾਂਗੇ ਆਪਾਂ ਅਚਾਰ। ਸਾਰੇ ਕੰਮ ਹੀ ਚੱਲਣਗੇ ਹੁਣ, ਸਫਾਈਆਂ ਨਹੀਂ ਵਾਲੇ, ਸਫਾਈਆਂ ਨਹੀਂ ਮਤਲਬ ਹੈਗੀਆਂ ਇਹ ਵੀ ਜਿਹੜੇ ਰੁਕੇ ਜੇ ਕੰਮ ਸੀਗੇ ਉਹ ਕਰਨੇ ਦੀ ਕਈ ਖਾਸੇ ਟਾਈਮ ਤੋਂ ਸੋਚਦੇ ਸੀ ਉਹ, ਤੇ ਇਸ ਤਰ੍ਹਾਂ ਜਿਵੇਂ ਨਾਲ ਨਾਲ ਆਪਣੇ ਘਰ ਦੇ ਡੇਲੀ ਦੇ ਕੰਮ ਨੇ ਜਿਹੜੇ ਉਹ ਵੀ ਚੱਲਣਗੇ। ਆਹ ਇੱਕ ਨਿੰਬੂ ਇਹਦੇ ਵਿੱਚ ਪਿਆ ਨਹੀਂ ਹੈਗਾ, ਫਿਰ ਢੱਕਣ ਨਹੀਂ ਇਹਦਾ ਬੰਦ ਹੁੰਦਾ। ਚਲੋ ਚਾਹ ਦੇਖ ਕੇ ਆਵਾਂ ਪਹਿਲਾਂ ਮੈਂ।
ਜਿੱਥੇ ਘੋੜੀਆਂ ਦਾ ਬਣਾ, ਉੱਥੇ ਬੱਕਰੀਆਂ।
ਲਓ ਜੀ, ਆਹ ਤਾਂ ਆਪਾਂ ਇੱਥੇ ਧੋ ਦਿੰਦੇ ਹਾਂ, ਮਿਰਚਾਂ ਵੀ ਧੋ ਦਿੰਦੇ ਹਾਂ, ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਹ ਕਰ ਲਵਾਂਗੇ, ਡੰਡੀਆਂ ਤੋੜ ਕੇ ਕੱਟ ਲਵਾਂਗੇ, ਕੱਟ ਜਿਹੜਾ ਲਗਾ ਲਾਂਗੇ, ਮਸਾਲੇ ਵੀ ਤਿਆਰ ਕਰ ਲਾਂਗੇ ਨਾਲ ਨਾਲ, ਫਿਰ ਇਹਦਾ ਅਚਾਰ ਪਾ ਲਾਂਗੇ, ਕਿਉਂਕਿ ਅਚਾਰ ਸਾਡੇ ਕੋਲ ਬਿਲਕੁਲ ਹੀ ਖਤਮ ਆ। ਜਿੰਨਾ ਘਰ ਦਾ ਅਚਾਰ ਖਾਣ ਦੇ ਵਿੱਚ ਟੇਸਟੀ ਹੁੰਦਾ, ਓਨਾ ਰੈਡੀਮੇਡ ਨਹੀਂ। ਰੈਡੀਮੇਡ ਲਿਆ ਸੀ ਪਰ ਓਨਾ ਨਹੀਂ ਵਧੀਆ ਲੱਗਦਾ ਜਿੰਨਾ ਘਰ ਦਾ ਅਚਾਰ ਵਧੀਆ ਹੁੰਦਾ ਆਪਣਾ। ਵੀ ਚਲੋ ਥੋੜ੍ਹਾ ਥੋੜ੍ਹਾ ਕਰਕੇ ਪਾ ਲਾਂਗੇ, ਜਿਵੇਂ ਹੁਣ ਬਿਲਕੁਲ ਹੀ ਖਤਮ ਆ ਹਨਾ, ਥੋੜ੍ਹੀਆਂ ਜਿਹੀਆਂ ਮਿਰਚਾਂ ਹੀ ਜਲਦੀ ਵੀ ਬਣ ਜਾਣਗੀਆਂ। ਚਲੋ ਜੀ। ਲਓ ਜੀ, ਇੱਧਰ ਸ਼ੱਕਰ ਵਾਲੀ ਜਿਹੜੀ ਚਾਹ ਗੀ ਉਹ ਵੀ ਉਬਲ ਕੇ ਤਿਆਰ ਆ ਆਪਣੀ ਬਣ ਕੇ, ਕਿਉਂਕਿ ਸ਼ੱਕਰ ਵਾਲੀ ਚਾਹ ਨੂੰ ਆਪਾਂ ਜ਼ਿਆਦਾ ਨਹੀਂ ਕਾੜ ਸਕਦੇ, ਫਿਰ ਫਟਣ ਦੇ ਜ਼ਿਆਦਾ ਚਾਂਸਸ ਹੁੰਦੇ ਨੇ ਇਹਦੇ, ਕਿਉਂਕਿ ਜ਼ਿਆਦਾ ਸ਼ੱਕਰ ਹੀ ਪਾਈ। ਲਓ ਜੀ, ਜ਼ਿਆਦਾ ਸ਼ੱਕਰ ਪਾਉਣ ਕਰਕੇ ਨਾ ਮੈਨੂੰ ਥੋੜ੍ਹਾ ਜਿਹਾ ਘੱਟ ਹੀ ਕਾੜੀ ਇਹ ਚਾਹ, ਕਿਉਂਕਿ ਜ਼ਿਆਦਾ ਸ਼ੱਕਰ ਹੀ ਪਾਈ ਇਹਦੇ ਵਿੱਚ। ਮੈਂ ਅੱਜ ਚੀਨੀ ਬਿਲਕੁਲ ਘੱਟ ਪਾਈ ਆ, ਸ਼ੱਕਰ ਵਾਲੀ ਚਾਹ ਨੂੰ ਮਨ ਕਰ ਰਿਹਾ ਸੀ ਅੱਜ। ਵੈਸੇ ਮੈਂ ਥੋੜ੍ਹੀ ਜਿਹੀ ਐਡ ਕਰਦੀ ਹੁੰਦੀ ਅੱਜ, ਪਰ ਕਾਫੀ ਕਰਤੀ ਅੱਜ। ਖੰਡ ਬਿਲਕੁਲ ਹੀ ਨਾ ਮਾਤਰ ਪਾਈ ਆ ਤੇ ਜਿਹੜੀ ਸ਼ੱਕਰ ਜ਼ਿਆਦਾ ਪਾਈ ਆ। ਆਹ ਲਓ ਜੀ, ਆਹ ਆਪਾਂ ਲਿਆਂਦਾ ਗੰਢਿਆਂ ਦਾ ਗੱਟਾ, 870 ਰੁਪਏ ਦਾ ਪਿਆ, 35 ਕਿੱਲੋ ਦਾ। ਕਾਫੀ ਹੈ ਜੀ, ਆਪਾਂ ਨੂੰ ਮੁੱਕਦੇ ਨਹੀਂ ਹੈਗੇ ਹੁਣ ਇਹ ਗੰਢੇ, ਵੈਸੇ ਸੋਹਣੇ ਨੇ। ਲਓ ਜੀ, ਆਹ ਮਿਰਚਾਂ ਦੀਆਂ ਆਪਾਂ ਡੰਡੀਆਂ ਸੀ ਜਿਹੜੀਆਂ ਤੋੜ ਲਈਆਂ ਤੇ ਇਹ ਹੈਗੀਆਂ ਨੇ ਜੀ ਹਾਫ kg, ਅੱਧਾ ਕਿੱਲੋ। ਠੀਕ ਆ ਜੀ, ਆਪਾਂ ਹੁਣ ਇਹਨਾਂ ਨੂੰ ਕੱਟ ਲੈਂਦੇ ਹਾਂ, ਕਟਿੰਗ ਹੀ ਕਰੂੰਗੀ, ਦੋ ਦੋ ਹਿੱਸੇ ਕਰ ਲੂੰਗੀ ਮੈਂ, ਕਿਉਂਕਿ ਜੇ ਪੂਰੀ ਵੀ ਖਾਣੀ ਹੁੰਦੀ ਅਗਲਾ ਪੂਰੀ ਖਾ ਲੈਂਦਾ, ਜੇ ਮਤਲਬ ਕਿ ਨਹੀਂ ਪੂਰੀ ਖਾਣ ਦਾ ਇਰਾਦਾ ਹੁੰਦਾ ਤਾਂ ਅਗਲਾ ਫਿਰ ਇੱਕ ਪੀਸ ਯਾਨੀ ਕਿ ਅੱਧੀ ਲੈ ਲੈਂਦਾ, ਹਨਾ। ਚਲੋ ਇਹਦੀ ਆਪਾਂ ਹੁਣ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਜੇ ਤੁਸੀਂ ਇਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ ਤਾਂ ਕੈਂਚੀ ਨਾਲ ਇਸ ਤਰ੍ਹਾਂ ਵੀ ਕਰ ਸਕਦੇ ਹੋ, ਹਨਾ, ਮਤਲਬ ਚੀਰੇ ਦੀ ਤਰ੍ਹਾਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਕੁਛ ਕਿਸ ਤਰ੍ਹਾਂ ਕਰ ਲਾਂਗੇ ਆਪਾਂ, ਜੇ ਕਿਸੇ ਨੇ ਸਾਬਤੀ ਖਾਣੀ ਹੋਇਆ ਕਰੂ ਮਿਰਚ ਤਾਂ ਸਾਬਤੀ ਖਾ ਲਿਆ ਕਰਨਗੇ, ਜੇ ਕਿਸੇ ਨੇ ਅੱਧੀ, ਮੈਨੂੰ ਥੋੜ੍ਹਾ ਜਿਹਾ ਈਜੀ ਤਰੀਕਾ ਲੱਗਦਾ ਤੇ ਇਸ ਤਰ੍ਹਾਂ ਵੀ ਕਰ ਲਾਂਗੇ ਆਪਾਂ ਇਹਦੇ ਦੋ ਦੋ ਪੀਸ ਇਸ ਤਰ੍ਹਾਂ। ਲਓ ਜੀ, ਮਿਰਚਾਂ ਆਪਾਂ ਕੱਟ ਲਈਆਂ, ਕੁਛ ਦੇਖੋ ਅੱਧੀਆਂ ਅੱਧੀਆਂ ਕਰ ਲਈਆਂ, ਕੁਛ ਆਪਾਂ ਇਸ ਤਰ੍ਹਾਂ ਸਾਬਤੀਆਂ ਇਹਨੂੰ ਚੀਰਾ ਦੇ ਲਿਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਲੈ ਕੇ ਚੱਲਦੇ ਹਾਂ ਕਿਚਨ 'ਚ ਤੇ ਇਹਦੇ ਵਿੱਚ ਜਿਹੜਾ ਪਾਉਣ ਵਾਲਾ ਮਸਾਲਾ ਜ਼ਿਆਦਾ ਨਹੀਂ ਪਾਉਂਦੇ, ਉਹ ਤਿਆਰ ਕਰਦੇ ਹਾਂ। ਜੀ ਆਪਾਂ ਹਲਕਾ ਜਿਹਾ ਫਰਾਈ ਪੈਨ ਗਰਮ ਕਰ ਲਿਆ, ਇਹਦੇ ਵਿੱਚ ਆਪਾਂ 2 ਚਮਚ ਪਾਵਾਂਗੇ ਮੇਥੀ ਦਾਣਾ, ਥੋੜਾ ਜਿਹਾ ਆਪਾਂ ਪਾਵਾਂਗੇ ਜੀਰੇ। ਇਹਦੇ ਵਿੱਚ ਤੁਸੀਂ ਧਨੀਆ ਵੀ ਪਾ ਸਕਦੇ ਹੋ ਤੇ ਰਾਈ ਵੀ ਪਾ ਸਕਦੇ ਹੋ, ਹਨਾ, ਸੌਂਫ ਵੀ ਪਾ ਸਕਦੇ ਹੋ। ਮੇਰੇ ਕੋਲ ਇਹ ਦੋ ਹੀ ਚੀਜ਼ਾਂ ਸੀਗੀਆਂ। ਕਲੌਂਜੀ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ। ਆਪਾਂ ਇਹਨੂੰ ਹਲਕਾ ਜਿਹਾ ਇਹਦਾ ਮੋਇਸਚਰਾਈਜ਼ਰ ਆ ਜਿਹੜਾ ਉਹ ਖਤਮ ਕਰ ਲਾਂਗੇ। ਬਸ ਗੈਸ ਕਰ ਦਿੰਦੇ ਆ ਬੰਦ, ਇਹਨੂੰ ਆਪਾਂ ਠੰਡਾ ਕਰਕੇ ਪੀਸ ਲਵਾਂਗੇ। ਲਓ ਜੀ, ਇਹ ਠੰਡਾ ਹੋ ਚੁੱਕਿਆ, ਆਪਾਂ ਇਹਨੂੰ ਪੀਸ ਲੈਂਦੇ ਆਂਗੇ। ਲਓ ਜੀ, ਨਾਲੇ ਤਾਂ ਮੈਂ ਇੱਥੇ ਅਚਾਰ ਪਾ ਰਹੀ ਸੀਗੀ ਮਿਰਚਾਂ ਦਾ ਤੇ ਨਾਲੇ ਮੈਂ ਬਣਾ ਰਹੀ ਸੀ ਸਬਜ਼ੀ। ਇੱਥੇ ਮਸਾਲਾ ਹੋ ਗਿਆ ਸੀਗਾ, ਮੈਂ ਬਣਾ ਰਹੀ ਸੀ ਰਾਜਮਾ। ਮੈਂ ਕਿਹਾ ਵੀ ਨਾਲ ਦੀ ਨਾਲ ਮੈਂ ਸਬਜ਼ੀ ਵੀ ਦੇਖੋ ਬਣਾਈ ਦੇਵਾਂ, ਫਿਰ ਹਨੇਰਾ ਹੋ ਜਾਣਾ। ਤੇ ਦੂਸਰੀ ਜਿਹੜੀ ਗਰਮੀ, ਇੰਨੀ ਜ਼ਿਆਦਾ ਗਰਮੀ ਹੈ, ਇੰਨੀ ਕੁ ਜ਼ਿਆਦਾ ਗਰਮੀ ਹੈ, ਤੁਸੀਂ ਮੇਰੇ ਫੇਸ ਤੋਂ ਹਿਸਾਬ ਲਾ ਹੀ ਲਿਆ ਹੋਊ ਵੀ ਕਿੰਨਾ ਕੁ ਬੁਰਾ ਹਾਲ ਹੈਗਾ, ਹਨਾ। ਕੰਮ ਕਰੇ ਬਿਨਾਂ ਵੀ ਦੇਖੋ ਸਰਦਾ ਨਹੀਂ ਹੈਗਾ, ਹਨਾ। ਘਰ ਦੀਆਂ ਸਫਾਈਆਂ ਵੀ ਕਰਨੀਆਂ ਪੈਂਦੀਆਂ ਨੇ, ਕੱਪੜੇ ਵੀ ਸਾਫ਼ ਕਰਨੇ ਪੈਂਦੇ ਨੇ, ਖਾਣਾ ਵੀ ਬਣਾਉਣਾ ਪੈਂਦਾ ਗਾ। ਲਓ ਜੀ, ਇੱਥੇ ਦੇਖੋ ਮਸਾਲਾ ਜਿਹੜਾ ਉਹ ਹੋ ਗਿਆ ਸੀਗਾ। ਆਪਾਂ ਇਹਦੇ ਵਿੱਚ ਆਲੂ ਕੱਟ ਲਏ ਸੀਗੇ। ਰਾਜਮਾਂਹ ਦੇ ਵਿੱਚ ਮੈਨੂੰ ਆਲੂ ਵਧੀਆ ਲੱਗਦੇ ਨੇ, ਵੈਸੇ ਪਿਆਜ਼ ਵੀ ਆਪਾਂ ਪਾ ਸਕਦੇ ਹਾਂ, ਪਰ ਮੈਨੂੰ ਆਲੂ ਵਧੀਆ ਲੱਗਦੇ ਨੇ। ਤੇ ਲਓ ਜੀ, ਉਸ ਤੋਂ ਬਾਅਦ ਰਾਜਮਾਂਹ ਉਬਾਲ ਲਏ ਸੀਗੇ, ਉਹ ਮਿਕਸ ਕਰਤੇ ਤੇ ਥੋੜ੍ਹਾ ਬਹੁਤਾ ਇਹਦੇ ਵਿੱਚ ਪਾਣੀ ਹੋਰ ਐਡ ਕਰ ਦੂੰਗੀ, ਕਿਉਂਕਿ ਆਲੂ ਵੀ ਰਿੱਝਣਗੇ ਦੇਖੋ ਹਜੇ, ਹਨਾ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਣੀ ਐਡ ਕਰਤਾ ਸੀ। ਉਸ ਤੋਂ ਬਾਅਦ ਇਹਨੂੰ ਢੱਕ ਦਾਂਗੇ ਤੇ ਆਪਾਂ ਫਿਰ ਇੱਧਰ ਬਸ ਸਮਾਨ ਰੱਖ ਲਿਆ ਸੀਗਾ ਮੈਂ ਅਚਾਰ ਵਾਸਤੇ। ਮਿਰਚ ਜਿਵੇਂ ਕਿ ਨਮਕ ਹੋ ਗਿਆ, ਹਲਦੀ, ਹਨਾ, ਕੱਚਾ ਸਰੋਂ ਦਾ ਤੇਲ ਹੋ ਗਿਆ, ਸਾਰਾ ਸਮਾਨ ਕੋਲ ਹੀ ਰੱਖ ਲਿਆ ਸੀ। ਚਲੋ ਜੀ, ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ ਜਿਹੜਾ ਅਚਾਰ ਹੈਗਾ। ਬਾਕੀ ਇਹ ਈਜ਼ੀ ਹੈ ਜੀ, ਥੋੜ੍ਹੇ ਮਤਲਬ ਕਿ ਟਾਈਮ 'ਚ ਹੀ 10 ਕੁ ਮਿੰਟਾਂ 'ਚ ਅਚਾਰ ਪੈ ਜਾਂਦਾ। ਬਸ ਮਿਰਚਾਂ ਨੂੰ ਮਤਲਬ ਕਿ ਡੰਡੀਆਂ ਤੋੜਨ ਦੇ ਜਾਂ ਕਟਾਈ ਕਿ ਜਿਹੜੇ ਆਪਾਂ ਚੀਰਾ ਦੇਣਾ, ਉਹਦੀ ਟਾਈਮ ਲੱਗਦਾ ਗਾ। ਲਓ ਜੀ, ਆਪਾਂ ਮਿਕਸੀ 'ਚ ਕਰ ਲਈ ਗ੍ਰਾਈਂਡ। ਆਹ ਲੈ ਲਿਆ ਆਪਾਂ ਕੱਚਾ ਸਰੋਂ ਦਾ ਤੇਲ, ਆਹ ਆਪਣੇ ਮਿਰਚਾਂ ਹੋ ਗਈਆਂ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਲੌਂਜੀ, ਹੁਣ ਨਮਕ, ਹਲਦੀ ਉਹ ਵੀ ਲੈ ਲਿਆ। ਪਹਿਲਾਂ ਤਾਂ ਆਪਾਂ ਜਿਹੜਾ ਇਹ ਮਸਾਲਾ ਪਾ ਦਿੰਦੇ ਹਾਂ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਕਲੌਂਜੀ।
ਲਓ ਜੀ, ਹਲਦੀ 1 ਚਮਚ, ਨਮਕ, ਰੈੱਡ ਮਿਰਚ। ਲਓ ਜੀ, ਆਹ 3 ਨਿੰਬੂਆਂ ਦਾ ਛਿਲਕਾ ਹੈਗਾ, ਉਹ ਸੌਰੀ ਜੂਸ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ ਕੱਚਾ ਹੀ। ਤੁਸੀਂ ਸਿਰਕਾ ਵੀ ਪਾ ਸਕਦੇ ਹੋ, ਜਿਵੇਂ ਮੈਂ ਨਿੰਬੂ ਦਾ ਰਸ ਪਾਇਆ। ਹੁਣ ਇਹਨੂੰ ਆਪਾਂ ਮਿਕਸ ਕਰਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਮਿਕਸ। ਪਰ ਸਿਰਕੇ ਦੀ ਜਗ੍ਹਾ ਤੁਸੀਂ ਨਾ ਨਿੰਬੂ ਐਡ ਕਰਕੇ ਦੇਖਿਓ। ਕੱਚਾ ਤੇਲ ਪਾਇਓ ਇਹਦੇ ਨਾਲ, ਜੇ ਤੁਸੀਂ ਮਤਲਬ ਕਿ ਕਰਾਰਾ ਖਾਂਦੇ ਹੋ, ਤਿੱਖੀਆਂ ਮਿਰਚਾਂ ਖਾਂਦੇ ਹੋ ਨਾ, ਤਾਂ ਕੱਚਾ ਤੇਲ ਪਾਇਓ। ਅਚਾਰ ਵੀ ਟੇਸਟੀ ਬਣੂ ਤੇ ਖਾਣ ਦੇ ਵਿੱਚ ਵੀ ਤੁਹਾਨੂੰ ਵਧੀਆ ਲੱਗੂਗਾ। ਜੇ ਮਿਰਚਾਂ ਜਿਹਨੇ ਜ਼ਿਆਦਾ ਖਾਂਦੇ ਨੇ ਨਾ, ਉਹਨਾਂ ਨੂੰ ਫਿਰ ਕਰਾਰਾ ਹੀ ਅਚਾਰ ਵਧੀਆ ਲੱਗਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਇਹ ਅਚਾਰ ਫਟਾਫਟ। ਲਓ ਜੀ, ਸਾਰੀ ਮਿਰਚ ਆਪਾਂ ਇਹਦੇ ਵਿੱਚ ਪਾਤੀ ਹੈ। ਠੀਕ ਆ ਜੀ, ਥੋੜ੍ਹਾ ਜਿਹਾ ਤੇਲ ਆਪਾਂ ਹੋਰ ਪਾ ਦਿੰਦੇ ਹਾਂ। ਢੱਕਣ ਆਪਾਂ ਕਰ ਦਿੰਦੇ ਹਾਂ ਬੰਦ। ਠੀਕ ਆ ਜੀ, ਆਹ ਦੇਖੋ ਅਚਾਰ ਆਪਣਾ ਬਣ ਕੇ ਤਿਆਰ। ਹਾਂ ਲਓ ਜੀ, ਅਚਾਰ ਬਣ ਕੇ ਤਿਆਰ ਆ। ਬਸ ਹੁਣ ਇਹ ਕੱਲ੍ਹ ਨੂੰ ਖਾਓ, ਪਰਸੋਂ ਖਾਓ, ਖਾ ਸਕਦੇ ਹੋ।
ਲਓ ਜੀ, ਅਚਾਰ ਪਾ ਲਿਆ ਸੀਗਾ ਮਿਰਚ ਦਾ, ਜੋ ਕਿ ਤੁਹਾਡੇ ਨਾਲ ਸ਼ੇਅਰ ਕਰਤਾ। ਤੇ ਉਸ ਤੋਂ ਬਾਅਦ ਇੱਥੇ ਜਿਵੇਂ ਚੱਕ ਧਰ ਹੋ ਗਈ, ਹੁਣ ਜਿੰਨਾ ਕੁ ਸਮਾਨ ਉਧਰ ਢੋਇਆ ਸੀ ਹੁਣ ਇੱਥੇ ਸੈੱਟ ਕਰਕੇ ਰੱਖਣਾਗਾ। ਨਾਲ ਨਾਲ ਕੌਫੀ ਵੀ ਬਣਾਈ ਸੀ ਵੱਡੇ ਬੇਟੇ ਲਈ, ਉਹਨੇ ਕਿਹਾ ਸੀਗਾ ਹੌਟ ਕੌਫੀ ਬਣਾਉਣ ਲਈ, ਪਰ ਮੈਨੂੰ ਇਹ ਹੋ ਗਿਆ ਵੀ ਗਰਮੀ ਆ, ਕੋਲਡ ਹੀ ਚੱਲਦੀ ਹੈ, ਪਰ ਮੈਂ ਕੋਲਡ ਕੌਫੀ ਬਣਾਤੀ।
ਸਾਰੇ ਡੱਬੇ ਨਿਕਾਲੇ ਗਰਮੀ ਨੇ।
ਉਹ ਕਹਿੰਦਾ ਮੰਮੀ ਕਿਹੜੀ ਕੌਫੀ ਹੈ? ਮੈਂ ਕਿਹਾ ਕੋਲਡ। ਕਹਿੰਦਾ ਨਹੀਂ ਹੌਟ ਚਾਹੀਦੀ ਸੀ। ਮੈਂ ਕਿਹਾ ਚੱਲ ਕੋਈ ਨਾ, ਹੁਣ ਤਾਂ ਬਣਾਤੀ ਵੀ ਤੂੰ ਪੀ ਲਾ। ਬਾਕੀ ਬਰਤਨ ਵਗੈਰਾ ਸਾਫ਼ ਕਰੂੰਗੀ ਹੁਣ, ਹਨਾ।
ਲਓ ਜੀ, ਮਸ਼ੀਨ 'ਚ ਆਪਾਂ ਕੱਪੜੇ ਪਾਤੇ।
ਲਓ ਜੀ, ਮਸ਼ੀਨ 'ਚ ਕੱਪੜੇ ਪਾਤੇ, ਦੁਪਹਿਰ ਦਾ ਟਾਈਮ। ਹੁਣ ਚੱਲਦੇ ਤੁਹਾਨੂੰ ਦਿਖਾਉਣੇ। ਪਿਆਜ਼ ਸੀਗੇ ਜਿਹੜੇ ਸਵਾਰ ਕੇ ਮੈਂ ਟੋਕਰੇ 'ਚ ਪਾਤੇ, ਕੁਛ ਜਿਹੜੇ ਆਪਣੀ ਰੈਕ ਸੀਗੀ ਆਲੂ ਪਿਆਜ਼ ਵਾਲੀ ਉਹਦੇ ਵਿੱਚ ਪਾਤੇ, ਕੁਛ ਇਦਾਂ ਹੀ ਸਲੈਬ ਦੇ ਉੱਪਰ ਅਖਬਾਰ ਵਿਛਾ ਕੇ ਉੱਥੇ ਉਹ ਕਰਤੇ। ਤੇ ਕੱਪੜਿਆਂ ਦੀ ਧੋ ਧਵਾਈ ਚੱਲ ਰਹੀ ਹੈ, ਕਾਫੀ ਕੱਪੜੇ ਨੇ, ਤੀਸਰੇ ਦਿਨ ਕੱਪੜੇ ਜਿਹੜੇ ਧੋ ਰਹੀ ਹਾਂ ਮੈਂ। ਚਲੋ ਜੀ, ਤੁਹਾਨੂੰ ਦਿਖਾਉਣੇ ਆਪਾਂ ਹੁਣ ਪਿਆਜ਼। ਧੁੱਪ ਬਹੁਤ ਜ਼ਿਆਦੇ ਆ, ਦੇਖੋ। ਹਾਂ ਦੇਖੋ ਜੀ, ਇੱਥੇ ਆਪਾਂ ਇੱਕ ਟੋਕਰਾ ਭਰਤਾ, ਮਤਲਬ ਪੂਰਾ ਉੱਦਾਂ ਫੁੱਲ ਨਹੀਂ ਭਰਿਆ ਵੀ ਐਂ ਖਿਲਾਰ ਕੇ ਜੇ ਪਾਏ ਨੇ ਵੀ ਇਹਨਾਂ ਨੂੰ ਹਵਾ ਪਵੇ ਨੀਚੇ ਤੋਂ ਵੀ ਵਧੀਆ ਹਵਾ ਟੋਕਰੇ ਦੇ ਵਿੱਚ ਪੈਂਦੀ ਆ, ਇਹਦੇ ਵਿੱਚ ਵੀ ਹਵਾ ਪੈਂਦੀ ਆ। ਦੇਖੋ ਨਾ, ਨੀਚੇ ਵੀ ਉੱਪਰੋਂ ਤਿੰਨਾਂ ਇਹ ਸੀਗੇ ਜਿਹੜੇ ਇਹ ਭਰਤੇ ਆਪਾਂ, ਤੇ ਉਸ ਤੋਂ ਬਾਅਦ ਇੱਥੇ ਆ ਸਲੈਬ ਦੇ ਉੱਪਰ ਇਸ ਤਰ੍ਹਾਂ ਵਿਛਾ ਤੇ, ਇਹ ਵੀ ਇਕੱਲੇ ਇਕੱਲੇ ਵਿਛਾਏ ਨੇ, ਐਂ ਨਹੀਂ ਵੀ ਇਕੱਠੇ ਜਿਸ ਤੇ ਹਨਾ ਵੀ ਹਵਾ ਪੈਂਦੀ ਰਹੇ। ਚਲੋ ਜੀ, ਇਹ ਵੀ ਹੋ ਗਿਆ। ਹੁਣ ਤੁਹਾਨੂੰ ਦਿਖਾਉਣੇ ਆ, ਸਨੀ ਆਪਣਾ ਆ ਚੁੱਕਿਆ ਤੇ ਤੁਹਾਨੂੰ ਦਿਖਾਉਣੇ ਥੋੜੀ ਜਿਹੀ ਸ਼ਾਪਿੰਗ ਕਰਕੇ ਲੈ ਕੇ ਚੱਲੇ Mansoorie ਤੋਂ, ਉਹ ਦਿਖਾਉਣੇ ਆ। ਤੇ ਜਿਹੜੇ ਕੁਛ ਪਿਆਜ਼ ਇਸ ਤਰ੍ਹਾਂ ਦੇ ਹੁੰਦੇ ਨੇ ਉਹ ਆਪਾਂ ਰੱਖ ਲਏ, ਇਹ ਆਪਾਂ ਪਹਿਲਾਂ ਵਰਤ ਲਵਾਂਗੇ। ਠੀਕ ਆ ਜੀ, ਪਹਿਲੀ ਸ਼ਾਪਿੰਗ ਦਿਖਾਉਣੀ ਤੁਹਾਨੂੰ Mansoorie ਦੀ ਆਹ ਵਾਲੀ। ਆ ਦੇਖੋ Mansoorie ਵੱਡੇ ਅੱਖਰਾਂ 'ਚ, ਛੋਟਿਆਂ 'ਚ, ਇਹ ਦੇਖੋ ਇਸ ਤਰ੍ਹਾਂ, ਆਹ ਦੇਖੋ। ਠੀਕ ਆ ਜੀ, ਆ ਵੀ ਦੇਖੋ, ਬਸ ਇਹ ਐਂ ਉਤਰ ਜਾਂਦੇ, ਐਂ ਲੱਗ ਜਾਂਦੇ ਨੇ, ਪਿੱਛੇ ਰਬੜ ਜੀ ਲੱਗੀ ਹੋਈ ਆ, ਐਂ ਲੱਗ ਜਾਂਦੇ ਨੇ। ਇਹ ਠੀਕ ਆ ਤਰੀਕਾ, ਨਾ ਕੋਈ ਦਾਗ ਪਵੇ ਨਾ ਕਿਸੇ ਚੇਪਣਾ ਪਵੇ। ਠੀਕ ਆ ਜੀ, ਚਲੋ ਜੀ, ਥੋੜੀ ਜਿਹੀ ਸ਼ਾਪਿੰਗ ਹੋਰ ਆ ਤੁਹਾਨੂੰ ਉਹ ਦਿਖਾਉਣੇ ਆ। ਮੈਂ ਸਨੀ ਨੂੰ ਕਿਹਾ ਸੀ, ਮੈਂ ਕਿਹਾ ਕੁਛ ਲੈ ਕੇ ਆਈ, ਪਰ ਉਹ ਵੀ ਕਹਿ ਕੇ ਗਿਆ ਸੀ, ਕਹਿੰਦਾ ਮੈਂ ਘਰ ਵਾਸਤੇ ਕੁਛ ਲੈ ਕੇ ਆਉਂਗਾ ਇਸ ਵਾਰ। ਮੈਂ ਕਿਹਾ ਲੈ ਆਈ। ਫਿਰ ਮੈਂ ਫੋਨ ਕਰਿਆ, ਮੈਂ ਕਿਹਾ ਕਿਤੇ ਭੁੱਲ ਨਾ ਜਾਣ, ਵੀ ਬੱਚਿਆਂ ਦਾ ਕੰਮ ਇਹੋ ਜਿਹਾ ਹੀ ਹੁੰਦਾ ਹਨਾ। ਫਿਰ ਫੋਨ ਕਰਤਾ ਸੀ ਮੈਂ। ਚਲੋ ਜੀ, ਲੈ ਕੇ ਰੱਖ ਲਈ ਆਪਾਂ ਉਰੇ ਅੰਦਰ। ਕਲੇਰ ਸਾਹਿਬ ਟੀਵੀ ਲਾਈ ਬੈਠੇ ਨੇ। ਧੁੱਪ ਚੋਂ ਆਈਆਂ ਬਾਹਰ, ਬਹੁਤ ਜ਼ਿਆਦਾ ਗਰਮੀ ਹੈਗੀ। ਲਓ ਜੀ, ਪਹਿਲੀ ਸ਼ਾਪਿੰਗ ਤੁਹਾਨੂੰ ਦਿਖਾਤੀ ਆਪਾਂ, ਦੂਸਰੀ ਆਪਾਂ ਨੈਕਸਟ ਦੇਖੋ ਆਹ ਡੱਬਾ, ਇਹ ਹੈਗਾ ਜੀ ਵੁਡਨ ਦਾ, ਸਾਰੀ ਜਿਹੜੀ ਇਹ ਉਧਰ ਮਤਲਬ ਬਣਦੀ ਹੈ ਟਾਹਲੀ ਦੀ ਲੱਕੜ ਦੀ। ਆਹ ਦੇਖੋ, ਇਸ ਤਰ੍ਹਾਂ ਦਾ ਇਹ ਚਪਾਤੀ ਬਾਕਸ ਹੈਗਾ। ਆਹ ਦੇਖੋ, ਇਹ ਵੀ ਵਧੀਆ, ਇਹਦੇ ਨੀਚੇ ਹੈ ਨਾ, ਆਹ ਦੇਖੋ, ਤੇ ਇਸ ਤਰ੍ਹਾਂ ਦੇ ਇਹਦਾ ਢੱਕਣ ਹੈਗਾ, ਦੇਖੋ ਇਸ ਤਰ੍ਹਾਂ ਦਾ। ਠੀਕ ਆ ਜੀ, ਦੂਸਰੀ ਆ ਟਰੇ, ਮੈਂ ਸੋਚ ਰਹੀ ਸੀ ਕਿਉਂਕਿ ਪਲਾਸਟਿਕ ਦੀਆਂ ਟਰੇ ਆ ਨਾ ਰਹਿੰਦੀਆਂ ਨਹੀਂ ਹੈਗੀਆਂ, ਲੱਕੜ ਦੀ ਟਰੇ ਲੈ ਕੇ ਆਇਆ। ਆਹ ਦੇਖੋ ਕਿੰਨੀ ਸੋਹਣੀ ਹੈ ਨਾ, ਆਹ ਦੇਖੋ। ਚਲੋ ਜੀ, ਇਹੀ ਸੀ ਸ਼ਾਪਿੰਗ, ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ। ਤੇ ਜੇ ਤੁਸੀਂ Mansoorie ਦੇ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਰਿਓ ਹਨਾ ਮੈਸੇਜ, ਫਿਰ ਆਪਾਂ Mansoorie ਦੇ ਵੀਡੀਓ ਵੀ ਬਣਾ ਕੇ ਲੈ ਕੇ ਆਏ ਸਨੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਕ ਭੈਣ ਦਾ ਮੈਂ ਨਾਮ ਲੈਣਾ ਚਾਹੂੰਗੀ, ਮੈਂ ਪਹਿਲਾਂ ਚੈੱਕ ਕਰ ਲਵਾਂ ਫਿਰ। ਦੇਖੋ ਜੀ, ਮੁੜਕਾ ਵੀ ਕਿਵੇਂ ਚੋਣ ਲੱਗ ਗਿਆ। ਚਲੋ ਜੀ, ਆਈਡੀ ਮੈਂ ਚੈੱਕ ਕਰ ਲਈ ਗੁਰਮਨ ਖਹਿਰਾ ਦੀ ਆਈਡੀ ਤੋਂ। ਭੈਣ ਦੇ ਬੇਟੇ ਦਾ ਨਾਮ ਵੀ ਗੁਰਮਨ ਖਹਿਰਾ ਹੀ ਆ। ਗੁਰਮਨ ਬੇਟਾ, ਗੋਡ ਬਲੈਸ you. Waheguru ji ਹਮੇਸ਼ਾ ਤੁਹਾਨੂੰ ਖੁਸ਼ ਤੇ ਤੰਦਰੁਸਤੀਆਂ ਬਖਸ਼ਣ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਚਲੋ ਜੀ, ਅੱਜ ਦਾ ਵਲੌਗ ਹੈ ਜਿਹੜਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਦੇ ਆਂਗੇ ਕੱਲ ਨੂੰ ਆਪਾਂ ਸੋਹਣੇ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.